ਇੱਕ ਵਾਰੀ ਨਾ ਮੈਂ ਤੁਹਾਨੂੰ ਵੈਸੇ ਦੱਸਦਾ, ਪੂਰੀ ਗੱਲ ਤੇ ਰਿਲੇਟ ਨਹੀਂ ਹੁੰਦੀ, ਸਿੱਖ ਹਿਸਟਰੀ ਦੇ ਵਿੱਚ ਆਉਂਦਾ ਹੈ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ, ਜਿਹੜਾ ਅੱਜ ਸ੍ਰੀ ਹਰਗੋਬਿੰਦਪੁਰ ਉੱਥੇ ਸੀਗੇ, ਹਾਂ ਉੱਥੇ ਸੀਗੇ, ਤੇ ਕੋਈ ਬੰਦਾ ਆਇਆ ਔਰ ਉਹ ਦਰਬਾਰ 'ਚ ਆ ਕੇ ਜਿਹੜੀਆਂ ਪੁਰਾਣੀ ਪੀੜ੍ਹੀ ਸੀ ਗੁਰੂ ਮਹਾਰਾਜ ਦੀ, ਉਹਨਾਂ ਨੂੰ ਗਾਲਾਂ ਦੇਣ ਲੱਗ ਪਿਆ। ਔਰ ਗੁਰੂ ਮਹਾਰਾਜ ਨੇ ਸਿੱਖਾਂ ਨੂੰ ਹੁਕਮ ਕੀਤਾ ਵੀ ਇਹਨੂੰ ਸਜ਼ਾ ਦਿੱਤੀ ਜਾਵੇ, ਤੇ ਸਿੱਖਾਂ ਨੇ ਉੱਥੇ ਹੀ ਗੁਰੂ ਸਾਹਿਬ ਦੇ ਸਾਹਮਣੇ ਸਿਰ 'ਚ ਛਿੱਤਰ ਮਾਰ ਮਾਰ ਕੇ ਮਾਰਿਆ। ਇਹ ਮੈਂ ਸਿਰਫ ਤਾਂ ਗਿਣਾਈ ਵੀ ਜਦੋਂ ਗੁਰੂ ਦਾ ਮਸਲਾ ਆਵੇ ਤੇ ਸੁਖਬੀਰ ਨੇ ਜਿਹੜੇ ਗੁਨਾਹ ਕਬੂਲੇ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਨੇ, ਉਹਨਾਂ ਨੂੰ ਆਮ ਨਾ ਗਿਣੋ। ਇਹ ਨਹੀਂ ਆ ਵੀ ਬਰਛਾ ਫੜ ਕੇ ਸੇਵਾਦਾਰ ਬੈਠਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਉਣ ਵਾਲਿਆਂ ਦੇ ਨਾਲ ਭਾਗੀਦਾਰੀ ਨਿਭਾਉਣ ਵਾਲਾ ਬੰਦਾ ਉੱਥੇ ਬੈਠਾ ਹੈ। ਤੇ ਤੁਸੀਂ ਕੀ ਸਮਝਦੇ ਹੋ, ਜਦੋਂ ਉਹਦੇ ਬੰਦੇ ਦੇ ਸਿਰ 'ਚ ਛਿੱਤਰ ਵੱਜ ਰਹੇ ਹੋਣਗੇ ਤੇ ਉਹ ਨਾ ਕਹਿੰਦਾ ਹੋਊਗਾ ਮਾਫ ਕਰ ਦਿਓ? ਪਰ ਸਿੱਖਾਂ ਨੇ ਕੀਤਾ ਨਹੀਂ ਉਦੋਂ, ਨਾ ਗੁਰੂ ਨੇ ਕਿਹਾ ਮਾਫ ਕਰ ਦਿਓ। ਇਹ ਸਿੱਖ ਹਿਸਟਰੀ ਹੈ ਸਾਡੀ। ਖੈਰ, ਫਿਰ ਉਹ ਸਾਰੀ ਗੱਲ ਆ ਰਹੀ। ਇੱਕ ਗੱਲ ਮੈਂ ਇਹਨਾਂ ਦੀ ਗੱਲ ਦੇ ਵਿੱਚ ਸਿਰਫ ਐਡ ਕਰਦਾ ਜਿਹੜੀ ਇਹਨਾਂ ਕਹੀ ਵੀ what is special in Sukhbir, ਵੀ ਬਾਕੀ ਸਾਰੀਆਂ ਘਟਨਾਵਾਂ ਦੇ ਨਾਲੋਂ ਸੁਖਬੀਰ 'ਚ ਵੱਖਰਾ ਕੀ ਆ ਜਿਹੜਾ ਧਾਮੀ ਸਾਹਿਬ ਇਹ ਕਹਿਣ ਲੱਗ ਪਏ ਵੀ ਇਹਦੇ ਤੇ ਹਮਲਾ ਕਰਨ ਵਾਲਿਆਂ ਨੂੰ ਛੇਕ ਦਿਓ। ਵੱਖਰਾ ਸਿਰਫ ਇੰਨਾ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਡੇਰਾ ਸਿਰਸਾ ਸੌਦਾ ਦੇ ਸਾਧ ਨੂੰ ਮਾਫੀ ਦਵਾਈ। ਇਹ ਸਪੈਸ਼ਲ ਹੈ ਸੁਖਬੀਰ 'ਚ। ਸਪੈਸ਼ਲ ਇਹ ਆ ਕਿ ਇਹਨੇ ਉਹਨਾਂ ਲੋਕਾਂ ਨੂੰ ਡੀਜੀਪੀ ਬਣਾਇਆ ਜਿਨ੍ਹਾਂ ਨੇ ਸਿੱਖਾਂ ਦੇ ਜਾਂ ਮਾਸੂਮਾਂ ਦੇ ਖੂਨ ਦੀ ਹੋਲੀ ਸ਼ਰੇਆਮ ਪੰਜਾਬ ਦੀ ਧਰਤੀ ਤੇ ਖੇਡੀ। ਇਹ ਸਪੈਸ਼ਲ ਆ ਉਹਦੇ 'ਚ। ਤੇ ਜੇ ਇਸੇ ਸਪੈਸ਼ਲਿਟੀ ਦੇ ਲਈ ਧਾਮੀ ਸਾਹਿਬ ਉਧਰ ਨੂੰ ਝੁਕ ਰਹੇ ਨੇ ਤੇ ਕੁਝ ਵੱਖਰਾ ਕਰਨ ਜਾ ਰਹੇ ਨੇ, ਤੇ ਫਿਰ ਧਾਮੀ ਸਾਹਿਬ ਨੂੰ ਇੱਕ ਵਾਰੀ ਸੋਚਣਾ ਚਾਹੀਦਾ। ਸੋ ਇਹ ਚੀਜ਼ਾਂ ਘਟਨਾਵਾਂ ਵਾਪਰੀਆਂ, ਉਹਦੇ ਬਾਰੇ ਤੁਹਾਨੂੰ ਭਾਜੀ ਕੰਵਰਪਾਲ ਸਿੰਘ ਨੇ ਦੱਸਤਾ। ਇਹਨਾਂ ਘਟਨਾਵਾਂ ਦੇ ਵਿੱਚ ਹਾਂ ਇੱਕ ਹੋਰ ਘਟਨਾ ਜਿਹੜੀ ਵਾਪਰੀ, ਜਿਹਦੇ ਬਾਰੇ ਕੱਲ੍ਹ ਧਾਮੀ ਸਾਹਿਬ ਨੇ ਬੜੇ ਅਜੀਬ ਜਿਹੇ ਤਰੀਕੇ ਦੇ ਨਾਲ ਉਹਨੂੰ ਵੀ ਸ਼ੋਅ ਕੀਤਾ, ਉਹ ਸੀ ਭਾਈ ਨਰੈਣ ਸਿੰਘ ਜੀ ਪੱਗ ਲਾਹੁਣ ਦਾ ਮਸਲਾ। ਵੀਡੀਓਗ੍ਰਾਫੀ ਹੋਈ ਸਾਰਿਆਂ ਦੇ ਸਾਹਮਣੇ, ਉਸ ਬੰਦੇ ਨੇ ਜਾਣ ਕੇ ਪੱਗ ਲਾਹੀ। ਅਕਾਲੀ ਦਲ ਦੇ ਪਹਿਲੇ ਬਿਆਨ ਤੋਂ ਲੈ ਕੇ ਕੱਲ੍ਹ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੱਕ ਸਾਰਿਆਂ ਦੀ ਇੱਕੋ ਲਾਈਨ ਹੈ। ਆਏ ਜੀ ਜਦੋਂ ਵੱਡੀ ਘਟਨਾ ਵਾਪਰ ਰਹੀ ਹੋਵੇ ਤੇ ਇਹੋ ਜਿਹੀਆਂ ਵਿੱਚ ਨਿੱਕੀਆਂ ਚੀਜ਼ਾਂ ਹੋਈਆਂ, ਪੱਗ ਲਾਹੁਣੀ ਕੋਈ ਨਿੱਕੀ ਚੀਜ਼ ਹੈ ਜਾਣ ਬੁੱਝ ਕੇ? ਮਤਲਬ ਮੈਂ ਫੇਰ ਕਹਿ ਰਿਹਾ ਵੀ ਇੱਕ ਦਾਗੀ ਬੰਦੇ ਤੇ ਚੱਲੀ ਗੋਲੀ ਇਹਨਾਂ ਨੂੰ ਵੱਡੀ ਲੱਗਦੀ ਹੈ ਤੇ ਇੱਕ ਦ੍ਰਿੜ ਇਮਾਨਦਾਰ ਸੱਚੇ ਸੁੱਚੇ ਸਿੱਖ ਦੀ ਜਾਣ ਬੁੱਝ ਕੇ ਪੱਗ ਲਾਹ ਦੇਣੀ ਇਹਨਾਂ ਨੂੰ ਛੋਟੀ ਘਟਨਾ ਲੱਗਦੀ ਹੈ। ਇਹ ਵੇਖੋ ਤੁਸੀਂ, ਮਤਲਬ ਵੱਡਾ ਦਰਖਤ ਡਿੱਗਦਾ ਤੇ ਆਂਹਦੇ ਧਰਤੀ ਹਿਲਦੀ ਵਾਲਾ ਕੰਮ ਇਹਨਾਂ ਨੇ ਕੀਤਾ ਹੈ ਪ੍ਰਧਾਨ ਸਾਹਿਬ ਨੇ, ਵੀ ਵੱਡੀ ਘਟਨਾ ਦੇ ਵਿੱਚ ਨਿੱਕੀ ਘਟਨਾ ਵਾਪਰ ਗਈ। ਇਹ ਕਿਹੜੀ ਨਿੱਕੀ ਘਟਨਾ ਹੈ?
ਔਰ ਫਿਰ ਉਹ ਬੰਦਾ ਜਿਹਨੇ ਪੱਗ ਲਾਈ, ਉਹਦੀਆਂ ਅਖਬਾਰਾਂ ਦੇ ਵਿੱਚ ਲੱਗੀਆਂ ਹੋਈਆਂ ਨੇ ਕਿ ਸਿਕਿਉਰਿਟੀ ਵਧਾ ਦਿੱਤੀ ਗਈ। ਔਰ ਉਸ ਬੰਦੇ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਹੁਣ ਜਿਵੇਂ ਪਹਿਲੇ ਸਮਿਆਂ ਦੇ ਵਿੱਚ ਹੁੰਦਾ ਸੀ ਨਾ ਵੀ ਸ਼ਿਵ ਸੈਨਿਕ ਚਾਰ ਕੁ ਭੈੜੇ ਜਿਹੇ ਬਿਆਨ ਦਿੰਦੇ ਸੀ ਤੇ ਨਾਲ ਦੋ ਚਾਰ ਪੁਲਿਸ ਵਾਲੇ ਲੱਗ ਜਾਂਦੇ ਹੁੰਦੇ ਸੀ। ਹੁਣ ਬਸ ਤੇਰੇ ਸਿਰ ਤੇ ਪੱਗ ਹੀ ਆ, ਕੈਟਾਗਰੀ ਤੂੰ ਵੀ ਉਸੇ 'ਚ ਹੀ। ਸਿਕਿਉਰਿਟੀ ਲੈ, ਮਾਣ ਨਜ਼ਾਰੇ ਲੈ, ਪਰ ਆਪਣੇ ਆਪ ਨੂੰ ਕੈਟਾਗਰੀ ਹੁਣ ਉਸੇ 'ਚ ਹੀ ਗਿਣੀਂ ਵੀ ਜਿੱਦਾਂ ਤੂੰ ਜਾਂ ਪਿਛਲੇ ਸਮਿਆਂ ਦੇ ਸ਼ਿਵ ਸੈਨਿਕ ਕਰਦੇ ਸੀ ਨਾ ਵੀ ਸਿੱਖਾਂ ਖਿਲਾਫ ਚਾਰ ਗੱਲਾਂ ਬੋਲੀਆਂ ਤੇ ਸਿਕਿਉਰਿਟੀ ਦੀ ਆੜ ਹੇਠ ਤੁਰੇ ਫਿਰਨਾ। ਹੁਣ ਜਿੰਨਾ ਚਿਰ ਤੇਰੇ ਕੋਲ ਸਿਕਿਉਰਿਟੀ ਦੀ ਆੜ ਹੇਠ ਤੁਰਿਆ ਜਾਂਦਾ ਤੁਰਿਆ ਫਿਰ, ਪਰ ਜਿੱਦਣ ਪੰਥ ਨੂੰ ਮੌਕਾ ਮਿਲੇਗਾ ਇਸ ਪੱਗ ਲਾਹੀ ਦਾ ਇਨਸਾਫ ਹੋਏਗਾ ਔਰ ਇਹ ਅਸੀਂ ਕਰਾਂਗੇ। ਔਰ ਪੰਥ ਇਹੋ ਜਿਹੀਆਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਮਾਫ ਨਹੀਂ ਕਰਨ ਲੱਗਾ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਕਰਤੀਆਂ। ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਆ ਉਹ ਨੋਟਿਸ ਲਿਆ ਜਾਏਗਾ ਔਰ ਅੱਗੇ ਵੀ ਹੋਏਗਾ। ਔਰ ਜਿਹੜਾ ਪ੍ਰੋਗਰਾਮ ਹੈ ਕੱਲ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਨੇ ਮਤਾ ਪਾ ਕੇ ਜਥੇਦਾਰ ਸਾਹਿਬ ਹੋਣਾਂ ਨੂੰ ਸੌਂਪਤਾ ਵੀ ਜੀ ਛੇਕ ਦਿਓ। ਅਸੀਂ ਇਹ ਵੀ ਇੱਥੇ ਇੱਕ ਖੁੱਲੀ ਗੱਲ ਕਹਿੰਦੇ ਆ, ਆਪਣੇ ਵੱਲੋਂ ਅਸੀਂ ਕਹਿੰਦੇ ਆ ਵੀ ਜਿਹੜੇ ਉਹ 13 ਦੇ 13 ਮੈਂਬਰ ਲੈ ਕੇ ਗਏ ਨੇ ਡਿਮਾਂਡ ਵੀ ਛੇਕ ਦਿਓ, ਉਹਨਾਂ ਨੂੰ ਲੱਗਦਾ ਕਿ ਭਾਈ ਨਰਾਇਣ ਸਿੰਘ ਚੌੜਾ ਦਾ ਗੁਨਾਹ ਇੰਨਾ ਵੱਡਾ ਹੈ ਕਿ ਪੰਥ ਚੋਂ ਛੇਕ ਦੇਣਾ ਚਾਹੀਦਾ। ਸਾਡਾ ਉਹਨਾਂ 13 ਨੂੰ ਓਪਨ ਚੈਲੰਜ ਹੈ, ਤੁਸੀਂ ਕਿਤੇ ਵੀ ਟੱਕਰ ਕੇ, ਕਿਤੇ ਵੀ ਬਹਿ ਕੇ ਇੱਕ ਸੱਭਿਅਕ ਤਰੀਕੇ ਦੇ ਨਾਲ ਬਹਿ ਕੇ ਦਲੀਲ ਦੇ ਨਾਲ ਗੱਲ ਕਰ ਲਿਓ, ਅਸੀਂ ਰੈਡੀ ਆ। ਜਿਸ ਬੰਦੇ ਦੇ ਮਗਰ ਤੁਸੀਂ ਖਲੋਤੇ ਹੋ ਉਦੋਂ ਦੁੱਗਣੀਆਂ ਤਿਗਣੀਆਂ ਕਿ 100 ਗੁਣਾ ਵੱਧ ਦਲੀਲਾਂ ਦੇ ਦਾਂਗੇ ਜਿੱਥੇ ਸੁਖਬੀਰ ਸਿੰਘ ਬਾਦਲ ਤੇ ਉਹਦੀ ਪਾਰਟੀ ਛੇਕੀ ਜਾਣੀ ਚਾਹੀਦੀ ਸੀ ਬਜਾਏ ਕਿ ਭਾਈ ਨਰਾਇਣ ਸਿੰਘ ਚੌੜਾ ਦੀ। ਤੇ ਜਦੋਂ ਉੱਥੇ ਨਹੀਂ ਤੁਸੀਂ ਬੋਲੇ ਤੇ ਇੱਥੇ ਤੁਹਾਡੇ ਤੇ ਕਿਹੜਾ ਪ੍ਰੈਸ਼ਰ ਪੈ ਗਿਆ ਵੀ ਤੁਸੀਂ ਹੁਣ ਛੇਕਣ ਵਾਲੇ ਪਾਸੇ ਤੁਰ ਪਏ? ਦੋਵਾਂ ਨੇ ਕੀਤਾ। ਹਾਂ, ਉਹਨਾਂ ਨੂੰ ਐਕਸਕਲੂਡ ਕਰਦੇ ਕਿਉਂਕਿ ਉਹਨਾਂ ਦੇ ਵਿੱਚ ਨਹੀਂ ਆ ਰਹੇ, ਕਿਉਂਕਿ ਉਹ ਸਮਝਦੇ ਆ ਵੀ ਇਹ ਕੰਮ ਨਹੀਂ ਹੋਣੇ ਚਾਹੀਦੇ, ਪਰ ਕਿਉਂਕਿ ਹੁਣ ਇਹਨਾਂ ਦੀ ਲਾਇਲਟੀ ਉੱਥੇ ਜੁੜੀ ਪਈ ਆ, ਸੋ ਉਹ ਜਿਹੜੇ ਵੀ ਆਏ ਨੇ ਉਹਨਾਂ ਸਾਰਿਆਂ ਨੂੰ ਸਾਡਾ ਇਹ ਓਪਨ ਚੈਲੰਜ ਹੈ ਡਿਬੇਟ ਦੇ ਲਈ, ਡਿਸਕਸ਼ਨ ਦੇ ਲਈ, ਵੀ ਸੱਭਿਅਕ ਤਰੀਕੇ ਦੇ ਨਾਲ ਬਹਿ ਕੇ ਸਾਨੂੰ ਪੰਥ ਨੂੰ ਜਸਟੀਫਾਈ ਕਰ ਦਿਓ ਵੀ ਤੁਹਾਡੀ ਡਿਮਾਂਡ ਸਹੀ ਹੈ।
This challenge include Mr. Dhami?
Yes, Include.
Yes.
And Dhami ਸਾਹਿਬ ਨੂੰ ਵੀ ਇਹ ਵੀ ਤੁਸੀਂ ਉਹਨਾਂ ਨੇ ਤਾਂ ਹੈੱਡ ਕੀਤਾ, ਤੁਸੀਂ ਉਸ ਕਮੇਟੀ ਨੂੰ ਵੀ ਹੈੱਡ ਕਰ ਲਿਆ ਵੀ ਜਿਹੜੇ ਜੇ ਐਕਸੈਪਟ ਕਰਦੇ ਨੇ ਤੇ ਉਸ ਕਮੇਟੀ ਨੂੰ, ਉਸ ਆਪਣੀ ਪੂਰੀ ਟੀਮ ਨੂੰ ਵੀ ਹੈੱਡ ਕਰਕੇ ਤੁਸੀਂ ਅੱਗੇ ਆ ਜਾਓ ਜੀ।
ਹੁਕਮਨਾਮਾ ਵੀ ਚੰਗੀ ਤਰ੍ਹਾਂ ਨਹੀਂ ਮੰਨਦੇ।
ਹਾਂ, ਔਰ ਵੇਖੋ ਫਿਰ ਜਿਹੜੇ ਇਹ ਗੱਲ ਕਰਦੇ ਨੇ, ਫਿਰ ਅਕਾਲ ਤਖਤ ਸਾਹਿਬ ਦੇ ਉੱਤੋਂ ਇਹ ਹੁਕਮ ਹੋਇਆ ਕਿ 3 ਦਿਨ ਚ ਅਸਤੀਫੇ ਪ੍ਰਵਾਨ ਹੋਣੇ ਚਾਹੀਦੇ, ਕਮਰਿਆਂ 'ਚ ਜਾ ਕੇ ਉਹ 20 ਦਿਨ ਵਧਾ ਦਿੱਤੇ ਜਾਂਦੇ ਨੇ। ਆ ਵੀ ਤੁਸੀਂ ਤਖਤ ਦੇ ਉੱਤੋਂ ਕੁਝ ਹੋਰ ਕਹਿ ਦਿਓ ਤੇ ਕਮਰਿਆਂ 'ਚ ਜਾ ਕੇ ਆਪਣੇ ਡਿਸੀਜਨ ਆਪਣੇ ਆਪ ਬਦਲ ਲਓ, ਇਹ ਨਹੀਂ ਹੋਣੇ ਚਾਹੀਦੇ। ਔਰ ਜਿਹੜੀ ਪਲੀ ਲਈ ਤੁਸੀਂ ਫਿਰ ਕਹਿ ਰਹੇ ਹੋ ਕਿ ਵਾਰ-ਵਾਰ ਪਲੀਜ਼ ਲੈਂਦੇ ਨੇ, ਅਸੀਂ ਸੇਵਾ ਭੁਗਤ ਰਹੇ ਹਾਂ, ਸੇਵਾ ਦਿਨ ਰਾਤ ਭੁਗਤ ਰਹੇ ਹੋ, ਦਿਨ ਰਾਤ ਸੇਵਾ ਕਰੀ ਜਾ ਰਹੇ ਹੋ। ਮਜੀਠੀਆ ਸਾਹਿਬ ਜੇ ਸੇਵਾ ਕਰਕੇ ਚੰਡੀਗੜ੍ਹ ਜਾ ਕੇ ਮੀਟਿੰਗ ਕਰ ਸਕਦੇ ਨੇ, ਪ੍ਰੈਸ ਕਾਨਫਰੰਸ ਕਰ ਸਕਦੇ ਨੇ, ਚੀਮਾ ਸਾਹਿਬ ਸਪੈਸ਼ਲ ਜਾ ਸਕਦੇ ਨੇ, ਘੰਟਾ ਘੰਟਾ ਪ੍ਰੈਸ ਦੇ ਅੱਗੇ ਬੋਲ ਸਕਦੇ ਨੇ, ਤੇ ਕੀ ਬਾਕੀ ਦੀ ਸਾਰੀ ਟੀਮ ਜਿਹੜੀ ਆ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਇੰਨੀ ਵੀ ਇੱਜ਼ਤ ਨਹੀਂ ਕਰਨੀ ਆਈ ਵੀ ਤੁਸੀਂ ਦਿਨੇ ਸੇਵਾ ਕਰ ਲਓ ਤੇ ਸ਼ਾਮ ਨੂੰ ਮੀਟਿੰਗ ਸੱਦ ਕੇ ਅਸਤੀਫਾ ਪ੍ਰਵਾਨ ਕਰੋ?
ਪ੍ਰੈਸ ਕਾਨਫਰੰਸ
ਪਰ ਨਹੀਂ ਜੀ, ਸਵੇਰੇ ਸਾਰੀ ਦਿਹਾੜੀ ਕਰਕੇ ਸੇਵਾ ਥੱਕ ਜਾਂਦੇ ਨੇ, ਸ਼ਾਮ ਨੂੰ ਸੌਣਾ ਹੁੰਦਾ। ਸੋ ਇਹ ਗੱਲਾਂ ਸਾਰੀਆਂ ਨਿਗੁਣੀਆਂ ਨੇ। ਆਪ ਹੀ ਅਕਾਲ ਤਖਤ ਸਾਹਿਬ ਨੂੰ ਉੱਚਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਆਪ ਹੀ ਉਹਨਾਂ ਨੂੰ ਥੱਲੇ ਕਰਦੇ ਨੇ। ਇਹ ਆਪਣੀਆਂ ਭਾਵਨਾਵਾਂ
ਕਾਨੂੰਨੀ ਜਿਹੜਾ ਕਾਨੂੰਨ ਦੀ ਗੱਲ ਕਰਦਾ ਤਾਂ ਤੂੰ ਹਰਜਿੰਦਰ ਸਿੰਘ ਦੇ।
ਹਾਂ, ਔਰ ਵੇਖੋ ਫਿਰ ਅਕਾਲ ਤਖਤ ਸਾਹਿਬ ਨੂੰ ਅਸੀਂ ਕਹਿੰਦੇ ਸਰਵਉੱਚ ਹੋਣਾ ਚਾਹੀਦਾ। ਪ੍ਰਧਾਨ ਇਹ ਕਹਿੰਦੇ ਨੇ ਵੀ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਜੀ ਅਕਾਲ ਤਖਤ ਸਾਹਿਬ ਨੂੰ ਵਿਚਾਰਨਾ ਚਾਹੀਦਾ, ਕਮੇਟੀ ਬਣਾ ਲੈਣੀ ਚਾਹੀਦੀ। ਮਤਲਬ ਤੁਸੀਂ ਇਹ ਚਾਹੁੰਦੇ ਹੋ ਵੀ ਅਕਾਲ ਤਖਤ ਸਾਹਿਬ ਪੂਰੀ ਤਰ੍ਹਾਂ ਇੰਡੀਅਨ ਕਾਨੂੰਨ ਦੇ ਅਧੀਨ ਚੱਲੇ। ਕੀ ਇਹ ਸਿੱਖੀ ਆ? ਕੀ ਇਹ ਸਾਡੇ ਸਿਧਾਂਤ ਨੇ? ਸੋ ਜੇ ਤਾਂ ਸਿਧਾਂਤਾਂ ਤੇ ਖੜਨਾ, ਜੇ ਹਿਰਦੇ ਵਲੂੰਧਰੇ ਜਾਂਦੇ ਨੇ ਇਹਨਾਂ ਦੇ, ਤੇ ਬਹੁਤ ਸਾਰੀਆਂ ਚੀਜ਼ਾਂ ਨੇ। ਅਸੀਂ ਇਹ ਕਹਿ ਰਹੇ ਹਾਂ ਵੀ ਹਿਰਦੇ ਇਹਨਾਂ ਦੇ ਸਿਰਫ ਉਦਣ ਵਲੂੰਧਰੇ ਜਾਂਦੇ ਨੇ ਜਿੱਦਣ ਕੋਈ ਉਂਗਲ ਬਾਦਲ ਫੈਮਿਲੀ ਵੱਲ ਚੁੱਕਦਾ ਹੈ। ਸੋ ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲਣਾ ਚਾਹੀਦਾ ਇਹਨਾਂ ਨੂੰ। ਔਰ ਇਹ ਸਾਰੀ ਚੀਜ਼ ਨੂੰ ਲੈ ਕੇ ਭਾਈ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਦੀ ਗੱਲ ਨੂੰ ਲੈ ਕੇ ਔਰ ਉਸ ਪੱਗ ਵਾਲੇ ਮਸਲੇ ਨੂੰ ਲੈ ਕੇ, ਸਾਰੇ ਇੰਸੀਡੈਂਟ ਨੂੰ ਲੈ ਕੇ ਅਸੀਂ 18 ਦਸੰਬਰ ਨੂੰ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਇਕੱਤਰ ਹੋ ਕੇ ਜਥੇਦਾਰ ਸਾਹਿਬਾਨ ਕੋਲ ਜਾਵਾਂਗੇ ਆਪਣਾ ਕੇਸ ਲੈ ਕੇ। ਔਰ ਅਸੀਂ ਜਥੇਦਾਰ ਸਾਹਿਬ ਨੂੰ, ਜਿਵੇਂ ਭਾਜੀ ਨੇ ਪਹਿਲਾਂ ਵੀ ਅਪੀਲ ਕੀਤੀ, ਅਪੀਲ ਕਰਦੇ ਹਾਂ ਕਿ ਉਹ ਬਾਦਲਾਂ ਦੇ ਇਸ ਟਰੈਪ 'ਚ ਨਾ ਆਉਣ। ਉਹ ਸਾਰਾ ਚੀਜ਼ ਨੂੰ ਵੇਖਣ, ਪੜਚੋਲ ਕਰਨ, ਉਹਦੀ ਫਿਰ ਡਿਸੀਜਨ ਤੇ ਪਹੁੰਚਣ। ਸੋ ਅਸੀਂ ਹਰ ਪੰਥਕ ਧਿਰ ਨੂੰ ਜਿਹੜੀ ਇਸ ਦੀ ਸੈਂਸਿਟੀਵਿਟੀ ਨੂੰ ਸਮਝਦੀ ਆ, ਹਰ ਪੰਥਕ ਸ਼ਖਸੀਅਤ ਨੂੰ ਜਿਹੜੀ ਇਸ ਚੀਜ਼ ਨੂੰ ਸਮਝਦੀ ਆ, ਉਹਨੂੰ ਅਪੀਲ ਕਰਦੇ ਹਾਂ ਕਿ ਆਓ ਇਕੱਠੇ ਹੋ ਕੇ 18 ਤਰੀਕ ਨੂੰ ਆਪਣਾ ਕੇਸ ਲੈ ਕੇ ਉੱਥੇ ਪਹੁੰਚੀਏ, ਤਾਂ ਕਿ ਕੱਲ੍ਹ ਨੂੰ ਕੋਈ ਇਹ ਨਾ ਕਵੇ ਕਿ ਜੇ ਉਹ ਪਹੁੰਚ ਗਏ ਅਕਾਲ ਤਖਤ ਤਾਂ ਤੁਸੀਂ ਵੀ ਪਹੁੰਚ ਜਾਂਦੇ। ਕਹਾਂਗੇ ਇਕੱਠੇ ਹੋ ਕੇ ਇੱਕ ਸਾਂਝੀ ਰਾਏ ਬਣਾ ਕੇ।
ਇੱਕ
ਉਦਣ ਜਿਹੜੀ ਸਾਰੀ ਚੀਜ਼ ਵਾਪਰੀ ਉਹਦੇ ਵਿੱਚ ਅਸੀਂ ਇਹ ਚੀਜ਼ ਗੱਲ ਕਲੀਅਰ ਕੀਤੀ ਸੀ, ਜਿਹੜਾ ਉਹਨਾਂ ਦਾ ਅੱਗੇ ਰਿਸਪੌਂਸ ਸੀ ਵੀ ਸਿੰਘ ਸਾਹਿਬ ਚਲੇ ਗਏ ਨੇ ਬੀੜ ਬਾਬਾ ਬੁੱਢਾ ਸਾਹਿਬ। ਅਸੀਂ ਸਿੰਘ ਸਾਹਿਬ ਦੇ ਜਾਣ ਤੇ ਕੋਈ ਇਤਰਾਜ਼ ਨਹੀਂ ਸਾਨੂੰ, ਕਿ ਅਸੀਂ ਇਹ ਨਹੀਂ ਕਹਿੰਦੇ ਵੀ ਉਹ 24 ਘੰਟੇ ਉਸੇ ਕੁਰਸੀ ਤੇ ਬੈਠੇ ਰਹਿਣ। ਸਾਡਾ ਸਵਾਲ ਉਦਣ ਜਿਸ ਕਾਰਨ ਸਾਨੂੰ ਸਕੱਤਰੇਤ ਤੇ ਆਪਣਾ ਮੈਮੋਰੈਂਡਮ ਚਿਪਕਾਉਣਾ ਪਿਆ, ਉਹ ਇਹ ਸੀ ਵੀ ਐਡੀ ਵੱਡੀ ਸੰਸਥਾ ਹੋਵੇ ਤੇ ਐਡਮਿਨਿਸਟ੍ਰੇਸ਼ਨ ਟੋਟਲ ਫੇਲੀਅਰ, ਵੀ ਬੰਦਾ ਕੱਲ੍ਹ ਨੂੰ ਕੋਈ ਆਵੇ, ਚਲੋ ਉਹ ਤੇ ਅਸੀਂ ਗਏ, ਮੰਨ ਲਓ ਕੋਈ ਕੱਲ੍ਹ ਨੂੰ ਹੋਰ ਅਕਾਲ ਤਖਤ ਸਾਹਿਬ ਤੇ ਆਉਣਾ ਚਾਹੁੰਦਾ ਤੇ ਆਉਂਦਿਆਂ ਨੂੰ ਅੱਗੇ ਤਾਲੇ ਲੱਗੇ ਹੋਣ, ਕੋਈ ਬੰਦਾ ਨਹੀਂ,
ਨਹੀਂ, ਸਕੱਤਰੇਤ ਹੈ ਨਹੀਂ ਸੀ ਕੋਈ ਵੀ।
ਲੌਕ ਸੀਗਾ।
ਹਾਂ 11 11:30 ਹਾਂ ਦਿਨੇ।
ਦਿਨੇ।
ਔਰ ਅਗਲੀ ਵੀ ਇਹਦੋਂ ਵੀ ਮਾੜੀ ਗੱਲ ਵੇਖੋ, ਮੈਂ ਕਹਿੰਦਾ ਸਰਕਾਰੀ ਕੋਈ ਬਿਲਕੁਲ ਨਿਕੰਮਾ ਵੀ ਅਫਸਰ ਦਫ਼ਤਰ ਹੋਵੇ ਨਾ, ਉਹਦੇ ਵੀ ਬਾਹਰ ਛੁੱਟੀ ਵਾਲੇ ਦਿਨ ਉਹਨਾਂ ਨੇ ਇੱਕ ਚੌਂਕੀਦਾਰ ਭਾਲਿਆ ਹੁੰਦਾ ਜਿਹੜਾ ਆਏ ਨੂੰ ਦੱਸ ਸਕੇ ਵੀ ਭਾਈ ਐਸ ਕਾਰਨ ਦਫ਼ਤਰ ਬੰਦ ਸੀ ਤੇ ਤੂੰ ਇੱਦਣ ਆ ਜੀ।
ਅਕਾਲ ਤਖਤ ਸਾਹਿਬ ਸੰਸਥਾ ਹੋਵੇ, ਅਕਾਲ ਤਖਤ ਸਾਹਿਬ ਦਾ ਸਕੱਤਰੇਤ ਹੋਵੇ, ਸਾਰੀ ਕੌਮ ਨੇ ਆਪਣੀਆਂ ਪ੍ਰੋਬਲਮਸ ਪੰਥ ਨਾਲ ਰਿਲੇਟਡ ਲੈ ਕੇ ਉੱਥੇ ਆਉਣੀਆਂ ਹਨ ਤੇ ਸਕੱਤਰੇਤ ਤੇ ਇੱਕ ਵੀ ਬੰਦਾ ਨਹੀਂ। ਕੀ ਸਾਰੇ ਦੇ ਸਾਰੇ ਮਤਲਬ ਮੁਲਾਜ਼ਮ ਹੁਣ ਸਿਰਫ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਹੀ ਰਹਿ ਗਏ ਨੇ? ਫਿਰ ਅਕਾਲ ਤਖਤ ਮਹਾਨ ਕਿੱਦਾਂ ਹੋਵੇਗਾ? ਸੋ ਐ ਕਰਦੇ ਆ। ਪਹਿਲੀ ਗੱਲ ਤੇ ਇਹ ਵੀ ਜਿੱਦਾਂ ਦੇ ਦਿਨ ਚੱਲ ਰਹੇ ਨੇ, ਸਿੰਘ ਸਾਹਿਬ ਨੂੰ ਖੁਦ ਉੱਥੇ ਮੌਜੂਦ ਰਹਿਣਾ ਚਾਹੀਦਾ ਇਹਨਾਂ ਦਿਨਾਂ ਦੇ ਵਿੱਚ, ਘੱਟੋ ਘੱਟ ਜਿੱਦਾਂ ਦੇ ਦਿਨ ਚੱਲ ਰਹੇ ਨੇ। ਜੇ ਨਹੀਂ ਵੀ ਨੇ ਤਾਂ ਘੱਟੋ ਘੱਟ ਆਪਣਾ ਆਫਿਸ ਤੇ ਔਨ ਰਨ ਰੱਖੋ, ਆਫਿਸ ਤੇ ਚੱਲਦਾ ਰਹਿਣਾ ਚਾਹੀਦਾ ਹੈ ਨਾ। ਸੋ 18 ਤਰੀਕ ਨੂੰ ਅਸੀਂ 10 ਦਿਨ ਦਾ ਵਕਫਾ ਵਿੱਚ ਪਾ ਰਹੇ ਹਾਂ, 8 ਦਿਨ ਦਾ। ਸੋ ਉਹਦੇ 'ਚ ਅਸੀਂ ਪਹੁੰਚਾਂਗੇ। ਜੇ ਸਿੰਘ ਸਾਹਿਬ ਦੀ ਬਹੁਤ ਜ਼ਿਆਦਾ ਕੋਈ ਜ਼ਰੂਰੀ ਕੰਮ ਆ, ਉਹਨਾਂ ਨੂੰ ਪਹਿਲਾਂ ਦੀ ਕੋਈ ਆਪਣੀ ਉਹਨਾਂ ਦੀ ਕਮਿਟਮੈਂਟ ਆ, ਤੇ ਜਾਣ, ਘੱਟੋ ਘੱਟ ਕੋਈ ਸੈਕਿੰਡ, ਥਰਡ, ਫੋਰਥ ਸਾਨੂੰ ਦੱਸ ਜਾਣ ਵੀ ਭਾਈ ਆਹ ਬੰਦਾ ਜੇ ਮੇਰੇ ਤੋਂ ਬਾਅਦ ਅਕਾਲ ਤਖਤ ਸਾਹਿਬ ਤੇ ਇਹਨੂੰ ਮਿਲ ਲਿਆ ਜੀ। ਇਹ ਨਾ ਹੋਵੇ ਵੀ ਕੌਮ ਫੋਨ ਕਰਦੀ ਫਿਰੇ ਤੇ ਸਾਡੇ ਫੋਨ ਬੰਦ ਹੋਣ, ਕੌਮ ਫੋਨ ਕਰਦੀ ਫਿਰੇ ਤੇ ਅਸੀਂ ਫੋਨ ਹੀ ਨਾ ਚੁੱਕੀਏ। ਕਰਾਏਗਾ।
ਔਰ ਅਕਾਲੀ ਦਲ ਨੇ ਕੋਈ ਸਪੈਸ਼ਲ ਦੇਣਾ ਤਾਂ ਉੱਥੇ ਪਹੁੰਚ ਜਾਂਦੇ ਤੇ ਉੱਥੇ
ਔਰ ਹਾਂ, ਅਕਾਲੀ ਦਲ ਨੇ ਮਿਲਣਾ ਹੋਵੇ ਤੇ ਸਿੰਘ ਸਾਹਿਬ ਘਰ ਵੀ ਅਵੇਲੇਬਲ ਹੁੰਦੇ ਨੇ।
ਘਰ ਤੋਂ ਆ ਵੀ ਜਾਂਦੇ ਆ ਉੱਥੇ।
ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ ਸ਼ੁਰੂ ਤਾਂ ਕਰੇਗੀ ਜੇ ਕੱਲ ਨੂੰ ਬਾਦਲ ਕਹਿ ਦੇ, ਫਿਰ ਪਰਸੋਂ ਤੋਂ ਸ਼ੁਰੂ ਹੋ ਜਾਏਗਾ, ਵੇਖਿਓ ਤੁਸੀਂ।
15 ਦੇ ਵਿੱਚ ਬੜਾ ਰੌਲਾ ਪਿਆ ਇਸ ਗੱਲ ਦਾ।
ਸ਼੍ਰੋਮਣੀ ਕਮੇਟੀ ਨੂੰ ਕੱਲ ਬਾਦਲ ਕਹਿ ਦੇ ਨਾ ਵੀ ਤਖਤਾਂ ਦੇ ਜਥੇਦਾਰ ਕਿਵੇਂ ਲੱਗਣੇ ਨੇ, ਕਿਵੇਂ ਸੇਵਾ ਮੁਕਤ ਹੋਣੇ ਨੇ, ਕਿਵੇਂ ਪ੍ਰਬੰਧ ਚੱਲੇਗਾ, ਪਰਸੋਂ ਸ਼੍ਰੋਮਣੀ ਕਮੇਟੀ ਕਰਨਾ ਸ਼ੁਰੂ ਕਰ ਦੇਗੀ। ਅਦਰਵਾਈਜ਼ ਇਹਨਾਂ ਨੂੰ ਜਥੇਦਾਰ ਸਾਹਿਬਾਨ, ਅੱਛਾ ਵੇਖੋ ਫੇਰ ਕਹਿੰਦੇ ਜਥੇਦਾਰਾਂ ਦੀ ਲੱਗੀ ਸੇਵਾ ਭੁਗਤ ਰਹੇ, ਇਦਾਂ ਨਹੀਂ ਕਰਨਾ ਚਾਹੀਦਾ। ਗਿਆਨੀ ਹਰਪ੍ਰੀਤ ਸਿੰਘ ਜਦੋਂ ਜਥੇਦਾਰ ਸੀ, ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਜਥੇਦਾਰਾਂ ਦੀ ਸੇਵਾ ਮੁਕਤੀ ਲੱਗਣ ਦੀ ਪ੍ਰਕਿਰਿਆ ਦਾ ਜਿਹੜਾ ਤੁਹਾਡੇ ਕੋਲ ਡਾਕੂਮੈਂਟ ਪਿਆ, ਉਹਨੂੰ ਵਿਚਾਰੋ ਤੇ ਉਹਨੂੰ ਲਾਗੂ ਕਰੋ। ਅੱਜ ਤੱਕ ਪ੍ਰਧਾਨ ਸਾਹਿਬ ਦੇ ਕੰਨ ਤੇ ਜੂੰ ਸਰਕੀ? ਮਤਲਬ ਕੋਈ ਜਥੇਦਾਰ ਦੀ ਇਹਨਾਂ ਲਈ ਕੋਈ ਉਹ ਨਹੀਂ ਹੈਗੀ, ਇੱਜ਼ਤ ਮਾਣ ਸਤਿਕਾਰ ਨਹੀਂ ਹੈਗਾ, ਸਿਰਫ ਸੁਖਬੀਰ ਬਾਦਲ ਸਾਹਿਬ ਦਾ। ਹਾਂ, ਸਾਹਿਬ ਕਹਿਣਾ ਪੈਂਦਾ ਇਹਨਾਂ ਨੂੰ।